ਅੱਜ ਅਸੀਂ ਪਹੁੰਚੇ ਹਾਂ ludhiana ਲਲਤੋ ਬਿਜਲੀ ਘਰ ਦੇ ਵਿੱਚ, ਜਿੱਥੇ ਸੈਂਕੜੋ ਪੌਦੇ ਜਿਹੜੇ ਨੇ ਫਲਦਾਰ ਲੱਗੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਪੂਰੀ ਇਸ ਦੀ ਦੇਖਭਾਲ ਜਿਹੜਾ ਵਾ ਅ, ludhiana ਦਾ ਨਿਸ਼ਕਾਮ ਸੇਵਾ ਆਸ਼ਰਮ ਕਰ ਰਿਹਾ ਵਾ, ਜਿਸ ਨੇ ਇਹ ਪੌਦੇ ਜਿਹੜੇ ਨੇ ਪੌਦੇ ਲਗਾਏ ਹੋਏ ਨੇ। ਇਹ ਫਲਦਾਰ ਪੌਦੇ ਨੇ। ਇਸ ਦਾ ਮੇਨ ਕਾਰਨ ਕੀ ਹੈ, ਇਸ ਦੇ ਬਾਰੇ ਵੀ ਜਾਣਕਾਰੀ ਲਵਾਂਗੇ। ਅ, ਸਾਡੇ ਨਾਲ ਨਿਸ਼ਕਾਮ ਸੇਵਾ ਆਸ਼ਰਮ ਦੇ ਚੇਅਰਪਰਸਨ ਸ਼ਰੂਤੀ ਬਾਂਸਲ ਨੇ, ਉਹਨਾਂ ਦੀ ਟੀਮ ਜਿਹੜੀ ਪੂਰੀ ਇੱਥੇ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਕੀ ਮੇਨ ਕਾਰਨ ਹੈਗਾ ਵਾ, ਕੀ ਮੈਸੇਜ ਦੇਣਾ ਚਾਹੁੰਦੇ ਨੇ, ਪੂਰੀ ਗੱਲਬਾਤ ਕਰ ਲੈਂਦੇ ਆ। ਮੈਡਮ, ਫਲਦਾਰ ਪੌਦੇ ਅਸੀਂ ਦੇਖ ਰਹੇ ਹਾਂ ਕਿ ਬਿਜਲੀ ਘਰ ਦੇ ਵਿੱਚ ਲੱਗੇ ਹੋਏ ਨੇ, ਬਹੁਤ ਸਾਰੇ ਤੁਸੀਂ ਪ੍ਰੋਜੈਕਟ ਚਲਾ ਰਹੇ ਹੋ, ਕਹਿੰਦੇ ਇਸ ਤਰ੍ਹਾਂ ਦੇ ਪੌਦੇ ਜਿਹੜੇ ਨੇ ਥਾਂ ਥਾਂ ਲਗਾਉਣਾ ਚਾਹੁੰਦੇ ਹੋ। ਅ, ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਾਰਨ ਹੈ ਇਸ ਦਾ ਲਗਾਉਣ ਦਾ?
ਇਸ ਦਾ ਕਾਰਨ ਤਾਂ ਸਿਰਫ ਇੱਕ ਹੀ ਹੈ ਕਿ ਇਸ ਧਰਤੀ ਤੋਂ ਆਪਾਂ ਭੁੱਖਮਰੀ ਦੂਰ ਕਰਨੀ ਹੈ। ਕੋਈ ਇਨਸਾਨ, ਕੋਈ ਪਸ਼ੂ ਪੰਛੀ, ਕੋਈ ਕੀੜਾ ਮਕੌੜਾ ਭੁੱਖਾ ਨਾ ਰਹੇ, ਇਹੀ ਨਿਸ਼ਕਾਮ ਦਾ ਮਕਸਦ ਹੈ। ਇਹਦੇ ਲਈ ਤੁਸੀਂ ਥਾਂ ਥਾਂ ਫਲਦਾਰ ਪੇੜ ਲਗਾਓ। ਆਪਣੇ ਹਰ ਜਨਮ ਦਿਨ ਤੇ, ਆਪਣੀ ਸ਼ਾਦੀ ਦੀ ਸਾਲਗਿਰਾ ਜਾਂ ਗਏ ਬਜ਼ੁਰਗਾਂ ਦੀ ਯਾਦ ਵਿੱਚ ਵੀ ਤੁਸੀਂ ਇਹ ਫਲਦਾਰ ਪੇੜ ਲਗਾ ਸਕਦੇ ਹੋ, ਜਿੱਥੇ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਹੈ। ਪੌਦੇ ਨਿਸ਼ਕਾਮ ਤੁਹਾਨੂੰ ਫ੍ਰੀ ਦੇਗਾ, ਬਸ ਤੁਸੀਂ ਉਹਨੂੰ ਲਗਾਉਣਾ ਔਰ ਤੁਸੀਂ ਉਹਦੀ ਸੰਭਾਲ ਖੁਦ ਕਰਨੀ ਹੈ। ਇੰਨਾ ਤੁਹਾਨੂੰ ਮਤਲਬ ਸਾਡੇ ਨਾਲ ਵਾਅਦਾ ਕਰਨਾ ਪਏਗਾ ਕਿ ਇਹਨਾਂ ਫਲਦਾਰ ਪੇੜਾਂ ਦੀ ਅਸੀਂ ਸੰਭਾਲ ਕਰਾਂਗੇ।
ਕਿੰਨੀ ਦੇਰ ਤੋਂ ਇਹ ਤੁਸੀਂ ਪ੍ਰੋਜੈਕਟ ਚਲਾ ਰਹੇ ਹੋ? ਮੇਨ ਕਾਰਨ ਕੀ ਇਸ ਪ੍ਰੋਜੈਕਟ ਲਾਉਣ ਦਾ?
ਅਸੀਂ ਪਿਛਲੇ ਸਤਾਰਾਂ ਸਾਲ ਤੋਂ ਇਸ ਪ੍ਰੋਜੈਕਟ ਤੇ ਕੰਮ ਕਰ ਰਹੇ ਹਾਂ। ਜਿੱਦਾਂ ਕਿ ਮੈंने ਤੁਹਾਨੂੰ ਦੱਸਿਆ ਕਿ ਅਸੀਂ ਭੁੱਖਮਰੀ ਚਾਹੁੰਦੇ ਹਾਂ। ਆਪਾਂ ਕਰੋਨਾ ਦੇ ਟਾਈਮ ਸਭ ਨੇ ਦੇਖਿਆ ਕਿ ਮਜ਼ਦੂਰ ਲੋਕ ਮੈਟਰੋਪੋਲੀਟਨ ਸਿਟੀਜ਼ ਤੋਂ ਆਪਣੇ ਗਾਉਂ ਨੂੰ ਜਾ ਰਹੇ ਸੀਗੇ ਔਰ ਰਸਤੇ 'ਚ ਕਿੰਨੇ ਹੀ ਵਿਚਾਰੇ ਭੁੱਖ ਨਾਲ ਮਰ ਗਏ। ਕੀ ਉਹਨਾਂ ਹਾਈਵੇਜ਼ ਤੇ ਅਗਰ ਫਲਦਾਰ ਪੇੜ ਲੱਗੇ ਹੁੰਦੇ ਤਾਂ ਕੀ ਉਹਨਾਂ ਦੇ ਭੁੱਖੇ ਮਰਨ ਦੀ ਨੌਬਤ ਆਂਦੀ? ਤਾਂ ਸਾਨੂੰ ਹੁਣ ਤਾਂ ਘੱਟੋ ਘੱਟ ਸਜਗ ਹੋ ਜਾਣਾ ਚਾਹੀਦਾ। ਆਕਸੀਜਨ ਲਈ ਇੰਨੇ ਸਿਲੰਡਰਾਂ ਲਈ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸੀ। ਕਿਉਂ? ਕਿਉਂਕਿ ਅਸੀਂ ਆਕਸੀਜਨ ਦੇ ਸਿਲੰਡਰ, ਜਿਹੜੇ ਇਹ ਪੇੜ ਹੈ, ਇਹ ਕੱਟ ਦਿੱਤੇ, ਇਸ ਕਰਕੇ ਹੀ ਇਹ ਨੌਬਤ ਆਈ।
ਇਹ ਇਹ ludhiana ਤੋਂ ਇਲਾਵਾ ਕਿੱਥੇ ਕਿੱਥੇ ਪ੍ਰੋਜੈਕਟ ਜਿਹੜਾ ਵਾ ਹੁਣ ਤੁਸੀਂ ਚਲਾ ਰਹੇ ਹੈਗੇ?
ਲੁਧਿਆਣੇ ਤੋਂ ਇਲਾਵਾ ਹਿਮਾਚਲ ਦੇ ਸੁੰਦਰਨਗਰ ਵਿੱਚ ਲੱਗਦੇ ਹੈ, ਯੂਪੀ ਦੇ ਲਖਨਊ ਵਿੱਚ ਲੱਗਦੇ ਹੈ। ਇਸ ਤਰ੍ਹਾਂ ਕਈ ਸ਼ਹਿਰਾਂ ਵਿੱਚ ਨਿਸ਼ਕਾਮ ਦਾ ਇਹ ਪ੍ਰੋਜੈਕਟ ਚੱਲਦਾ ਹੈ।
ਜਿਵੇਂ ਤੁਸੀਂ ਦੱਸਿਆ ਕਿ ਪਿਛਲੇ ਸਤਾਰਾਂ ਸਾਲਾਂ ਤੋਂ ਇਹ ਉਪਰਾਲਾ ਕਰ ਰਹੇ ਹੈਗੇ ਆ, ਕਿੰਨੇ ਕੁ ਲੋਕ ਇਸ ਨਾਲ ਜੁੜੇ ਹੈਗੇ ਨੇ, ਕਿੱਥੇ ਕਿੱਥੇ ਲੋਕ ਜਿਹੜਾ ਇਹ ਇਹ- ਇਹਨੂੰ ਕੰਮ ਆਪਣਾ ਕਰ ਰਹੇ ਨੇ ਕਿ ਅਸੀਂ ਆਪਣੇ ਫੈਕਟਰੀਆਂ ਜਾਂ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਫਲਦਾਰ ਪੌਦੇ ਲਗਾਈਏ ਤਾਂ ਕਿ ਅਸੀਂ ਭੁੱਖਮਾਰੀ ਜਿਹੜੀ ਉਹ ਖਤਮ ਕਰ ਸਕੀਏ?
ਪਿਛਲੇ ਕੁਝ ਸਾਲਾਂ ਤੋਂ ਅਸੀਂ ਲੋਕਾਂ 'ਚ ਕਾਫੀ ਸਜਗਤਾ ਆਈ ਦੇਖੀ ਹੈ। ਲੋਕ ਸਾਨੂੰ ਖੁਦ ਅਪਰੋਚ ਕਰ ਰਹੇ ਹੈ। ਜਿੱਥੇ ਪਹਿਲਾਂ ਅਸੀਂ ਪੇੜ ਬੰਦੇ ਰੱਖਦੇ ਸੀ ਲੋਕਾਂ ਨੂੰ ਸਮਝਾਉਣ ਲਈ, ਹੁਣ ਲੋਕ ਖੁਦ ਬਖੁਦ ਸਾਡੇ ਕੋਲ ਅਪਰੋਚ ਕਰਦੇ ਔਰ ਪੌਦੇ ਲੈ ਕੇ ਜਾਂਦੇ ਹੈ।
ਹੂੰ, ਇਸ ਤੁਸੀਂ ਫ੍ਰੀ ਪੂਰੇ ਵੰਡਦੇ ਪੌਦੇ?
ਹਾਂ, ਬਿਲਕੁਲ ਫ੍ਰੀ ਜੀ।
ਤੇ ਇੱਥੇ ਜਿਵੇਂ ਅਸੀਂ ਗੱਲ ਕੀਤੀ ਜਾਵੇ ਤਾਂ ਇੱਥੇ ਕਿੰਨੇ ਕੁ ਪੌਦੇ ਜਿਹੜੇ ਨੇ ਅ, ਲਗਾਏ ਗਏ ਨੇ, ਤਾਂ ਇਹ ਕਿਸ ਤਰ੍ਹਾਂ ਕੰਮ ਕਰਨਗੇ? ਤੁਸੀਂ ਇਹਨਾਂ ਨੂੰ ਇੱਥੋਂ ਤੋੜ ਕੇ ਬਾਹਰ ਅ, ਲੈ ਕੇ ਜਾਓਗੇ ਜਾਂ ਕਿਸ ਤਰ੍ਹਾਂ ਇਹ ਕੰਮ ਕਰਨਗੇ ਤੁਹਾਡਾ?
ਨਹੀਂ, ਦੇਖੀਏ, ਸਾਡਾ ਮਕਸਦ ਕੋਈ ਖੁਦ ਫਲ ਤੋੜਨਾ ਜਾਂ ਖੁਦ ਖਾਣਾ ਨਹੀਂ ਹੈ। ਇਹ ਜਿਹੜੀ ਗ੍ਰਿਡ ਤੁਸੀਂ ਦੇਖ ਰਹੇ ਹੋ ਜਾਂ ਅਸੀਂ ਸੜਕਾਂ ਦੇ ਕਿਨਾਰੇ ਲਗਾ ਰਹੇ ਹਾਂ, ਸਕੂਲਾਂ 'ਚ ਲਗਾ ਰਹੇ ਹਾਂ, ਇਹ ਲੋਕਾਂ ਦੀ ਮਤਲਬ ਕਿ ਲਈ ਹੈ, ਪਸ਼ੂ ਪੰਛੀਆਂ ਲਈ ਹੈ। ਸਾਰੇ ਲੋਕ ਆਸ-ਪਾਸ ਦੇ ਤੋੜ ਕੇ ਲੈ ਜਾਂਦੇ ਹੈ।
ਅਸੀਂ ਇੱਥੇ ਫਲ ਲੈਣ ਨਹੀਂ ਆਉਂਦੇ।
ਮਤਲਬ ਕਿਸੇ ਨੂੰ ਰੋਕਿਆ ਨਹੀਂ ਜਾਂਦਾ ਕਿ ਕੋਈ ਫਲ ਨਾ ਤੋੜੇ, ਜਿਹਨੂੰ ਭੁੱਖ ਲੱਗਦੀ ਤਾਂ ਇੱਥੋਂ ਫਲ ਲੈ ਜਾਵੇ ਆ ਕੇ।
ਇਹ ਤੋਂ ਲਗਾਇਆ ਹੀ ਉਹਨਾਂ ਲਈ ਗਿਆ। ਇਹ ਸਾਰੀ ਮਨੁੱਖਤਾ ਲਈ ਨਿਸ਼ਕਾਮ ਸੇਵਾ ਕਰ ਰਹੀ ਹੈ, ਨਾ ਕਿ ਆਪਣੇ ਲਈ ਕਰ ਰਹੀ ਹੈ।
ਨਿਸ਼ਕਾਮ ਸੇਵਾ ਆਸ਼ਰਮ ਹੋਰ ਕੀ ਕੀ ਉਪਰਾਲੇ ਕਰ ਰਿਹਾ ਵਾ, ਕੀ ਕੀ ਕੰਮ ਕਰ ਰਿਹਾ ਵਾ, ਉਸਦੇ ਬਾਰੇ ਵੀ ਜਾਣਕਾਰੀ ਦਿਓ।
ਨਿਸ਼ਕਾਮ ਸੇਵਾ ਆਸ਼ਰਮ ਦੇ ਕਈ ਸੇਵਾ ਦੇ ਕਾਰਜ ਹੈ। ਇਹਦੇ ਵਿੱਚ ਸਾਡਾ ਇੱਕ ਮਿੰਨੀ ਹਸਪੀਟਲ ਹੈ ਸ਼ਿਮਲਾਪੁਰੀ ਜੁਝਾਰ ਨਗਰ ਵਿੱਚ। ਕੁਛ ਅਸੀਂ ਝੁੱਗੀਆਂ ਦੇ ਬੱਚਿਆਂ ਲਈ ਸਕੂਲ ਚਲਾਉਂਦੇ ਹਾਂ, ਕਰੀਬ ਬਾਈ ਸੌ ਬੱਚਾ ਸਾਡੇ ਕੋਲ ਇਸ ਟਾਈਮ ਪੜ੍ਹਦਾ ਹੈ। ਫਿਰ ਅਸੀਂ ਜ਼ਰੂਰਤਮੰਦ ਕੋਈ ਬੇਟੀ ਦੀ ਸ਼ਾਦੀ ਹੈ, ਕੋਈ ਵੀ ਮਾਂ-ਬਾਪ ਅਪਰੋਚ ਕਰਦੇ ਆ ਕਿ ਬੇਟੀ ਦੀ ਸ਼ਾਦੀ ਨਹੀਂ ਕਰ ਸਕਦੇ, ਨਿਸ਼ਕਾਮ ਸੇਵਾ ਆਸ਼ਰਮ ਵਿੱਚ ਕਰ ਦਿੱਤੀ ਜਾਂਦੀ ਹੈ। ਨਿਸ਼ਕਾਮ ਦੇ ਵਰਿੱਧਾ ਆਸ਼ਰਮ ਹੈ, ਇਸ ਸਮੇਂ ਸਾਡੇ ਕੋਲ ਬਹੱਤਰ ਬਜ਼ੁਰਗ ਰਹਿ ਰਹੇ ਹੈ। ਨਿਸ਼ਕਾਮ ਦੀ ਇੱਕ ਗਊਸ਼ਾਲਾ ਹੈ। ਇਸ ਤਰ੍ਹਾਂ ਦੇ ਨਿਸ਼ਕਾਮ ਦੇ ਛੋਟੇ ਛੋਟੇ ਸੇਵਾ ਦੇ ਕਾਰਜ ਚੱਲਦੇ ਹੈ।
ਮੈਡਮ, ਦੇਖਿਆ ਜਾਂਦਾ ਕਿ ਨਾ ਲੋਕ ਅ, ਅਸੀਂ ਦੇਖਦੇ ਹਾਂ ਕਿ ਪੇੜ ਪੌਦੇ ਲਗਾ ਲੈਂਦੇ ਨੇ ਪਰ ਉਹਦੀ ਦੇਖਭਾਲ ਨਹੀਂ ਕਰਦੇ ਹੈਗੇ ਨੇ, ਉਹਨਾਂ ਵਾਸਤੇ ਕੀ ਮੈਸੇਜ ਹੈਗਾ ਇਹ?
ਦੇਖੀਏ, ਬਹੁਤ ਘੱਟ ਪਰਸੈਂਟੇਜ ਹੈ ਜਿਹੜੀ ਕਿ ਨਹੀਂ ਸੰਭਾਲ ਕਰਦੇ, ਪਰ ਅਸੀਂ ਪਿਛਲੇ ਸਾਲਾਂ ਚੋਂ ਦੇਖ ਰਹੇ ਹਾਂ, ਲੋਕ ਲੈ ਕੇ ਜਾਂਦੇ ਹੈ ਤਾਂ ਉਹਨਾਂ ਦੀ ਸੰਭਾਲ ਵੀ ਅੱਛੀ ਤਰ੍ਹਾਂ ਕਰਦੇ ਹੈ।
ਤੇ ਤੁਸੀਂ ਵੀ ਇਹਦੇ ਵਾਸਤੇ ਕੋਈ ਟੀਮ ਵਿਸ਼ੇਸ਼ ਬਣਾਈ ਗਈ ਹੈ ਜਿਨ੍ਹਾਂ ਨੂੰ ਤੁਸੀਂ ਪੌਦੇ ਦਿੰਦੇ ਹੋ, ਉੱਥੇ ਦੇ- ਦੇਖ ਕੇ ਆਣ ਕੇ ਲੱਗੇ ਹੈ ਕਿ ਨਹੀਂ ਲੱਗੇ?
ਸਾਡੇ ਵੱਲੋਂ ਪੂਰੀ ਮੋਨੀਟਰਿੰਗ ਕੀਤੀ ਜਾਂਦੀ ਹੈ। ਸਾਡੀ ਟੀਮ ਸਮੇਂ-ਸਮੇਂ ਤੇ ਉਹਨਾਂ ਨੂੰ ਫੋਨ ਕਰਕੇ ਵੀਡੀਓਜ਼ ਮੰਗਾਉਂਦੀ ਹੈ ਪੌਦਿਆਂ ਦੀ ਤੇ ਅਸੀਂ ਖੁਦ ਵੀ ਉਹਨੂੰ ਚੈੱਕ ਕਰਨ ਲਈ ਜਾਂਦੇ ਹਾਂ।
ਇੱਕ ਸਰਕਾਰਾਂ ਨੂੰ ਵੀ ਤੁਸੀਂ ਪੱਤਰ ਲਿਖਿਆ ਵਾ ਕਿ ਅ, ਤੁਸੀਂ ਇਸ ਮੁਹਿੰਮ ਦੇ ਨਾਲ ਜੁੜੋ ਅ, ਤਾਂ ਕਿ ਅਸੀਂ ਹਰ ਥਾਂ ਤੇ ਜਿਹੜੇ ਫਲਦਾਰ ਪੌਦੇ ਲਗਾ ਸਕੀਏ।
ਸਾਡੀ ਇੱਕ ਟੀਮ ਕੱਲ੍ਹ ludhiana ਤੋਂ ਜਲੰਧਰ ਗਈ ਸੀਗੀ। ਸਾਡਾ ਇੱਕ ਦੇਸ਼ ਦਾ ਬਹੁਤ ਹੀ ਮਾਨਨੀय ਸਮਾਚਾਰ ਪੱਤਰ ਹੈ ਪੰਜਾਬ ਕੇਸਰੀ ਤੋਂ ਜਾ ਕੇ ਅਵਿਨਾਸ਼ ਭਾਈ ਸਾਹਿਬ ਨੂੰ ਮਿਲੇ। ਉਹਨਾਂ ਨੂੰ ਇਹ ਪ੍ਰੋਜੈਕਟ ਬਹੁਤ ਪਸੰਦ ਆਇਆ ਔਰ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਉਹ ਇੱਕ ਸਰਕਾਰਾਂ ਤੋਂ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕਰਨਗੇ ਕਿ ਜਿੰਨੇ ਸਰਕਾਰ ਪੌਦੇ ਲਗਾਉਂਦੀ ਹੈ, ਉਸ ਵਿੱਚੋਂ ਪਚੱਤਰ ਤੋਂ ਅੱਸੀ ਪਰਸੈਂਟ ਫਲਦਾਰ ਪੌਦੇ ਜ਼ਰੂਰ ਲਗਾਉਣ। ਇਹ ਸਾਡੀ ਸਰਕਾਰ ਨੂੰ ਗੁਜ਼ਾਰਿਸ਼ ਹੈ।
ਅ, ਮੈਡਮ, ਅ, ਕਿਸ ਤਰ੍ਹਾਂ ਤੁਸੀਂ ਇਹ ਪੂਰਾ ਵਰਕਿੰਗ ਕਰਦੇ ਹੋ ਪ੍ਰੋਜੈਕਟ ਨੂੰ, ਕਿਸ ਤਰ੍ਹਾਂ ਦੇਖਭਾਲ ਹੁੰਦੀ ਹੈ ਇਸ ਪ੍ਰੋਜੈਕਟ ਦੀ ਜਿਹੜੀ ਤੁਸੀਂ ਇਹ ਪੌਦੇ ਲਗਾ ਰਹੇ ਹੋ?
निष्काम जैसे जहाँ पर भी ज़रूरत होती है, जहाँ पर लगता है कि खाली मैदान है या फिर कोई ज़रूरतमंद जहाँ पे जैसे पार्क हो जाते हैं या फिर जो लोग चाहते हैं कि उनके घर में लगाने हैं जिन्होंने, वो निष्काम से ले जाते हैं। और जब जैसे कि मानसून सीज़न आने वाला था, जुलाई अगस्त में, तो निष्काम पौधे बांटती है। बस उससे एक दो महीने पहले निष्काम पहले मॉनिटरिंग करती है कि पिछले सालों में उन्होंने जो पौधे लगाए वो संभाल हो रही है उनकी। जो संभालते हैं निष्काम फिर उनको जैसे आगे डिस्ट्रीब्यूट करती है। जिनका लगता है कि नहीं संभाल रहे, फिर उनको हम लोग मना कर देते कि आपको नहीं मिलेगा। अदरवाइज़ तो जितने भी लेकर जाते हैं उनमें से ज़्यादा से ज़्यादा लोग संभालते हैं पौधे, तो निष्काम आगे लोगों को बांटती भी है।
कितनी टीम बनी अ, जब आपने ये शुरुआत की, जैसे मैडम ने बोला कि सतारह सालों से आप ये उपराला कर रहे हो, कितने लोग साथ जुड़े इस मुहिम के साथ?
ऐसे तो जो भी इंसान फलदार पौधे लगा रहे हैं वो निष्काम की टीम में ही है। कोई स्पेसिफिक नंबर नहीं है कि इतने ही लोग निष्काम के ये पौधा आरोपण लहर चला रहा है।
जो भी एक भी पौधा अगर फलदार पौधा लगा रहा है तो वो निष्काम की टीम में ही है, अगर वो उसकी संभाल कर रहा है, वही हमारी टीम है निष्काम की।
अगर किसी ने संपर्क करना हो, किसी ने आपके साथ जुड़ना हो तो कि- अ, कैसे आपके साथ संपर्क कर सकते हैं?
निष्काम का फेसबुक पे चैनल है निष्काम सेवा आश्रम नेम से, आप उसके विया हमारे से कनेक्ट कर सकते हैं। बाकी निष्काम की वेबसाइट है निष्काम सेवा आश्रम, वहाँ से आप हमसे कनेक्ट कर सकते हैं। बाकी हमारा पखोवाल रोड पे दादपिंड में है निष्काम सेवा आश्रम, अगर जो आसपास कोई है वो निष्काम में वहाँ पर आके हमारे से कनेक्ट कर सकते हैं।
सर, क्या अपील करना चाहेंगे लोगों को अ, ताकि ਅ, ਜਿਹੜੀ ਭੁੱਖਮਰੀ ਉਹ ਖਤਮ ਹੋ ਜਾਵੇ, ਜਿਵੇਂ ਮੈਡਮ ਇਹ ਪ੍ਰੋਜੈਕਟ ਜਿਵੇਂ ਚਲਾ ਰਹੇ ਨੇ, ਕੀ ਅਪੀਲ ਕਰਨੀ ਚਾਹੋਗੇ ਤੁਸੀਂ?
सर, हम तो ना कल जैसे हम कल ही गए थे हम लोग अ, पंजाब केसरी के जो मुख्य वो हैं, अब हमारे बड़े भाई साहब हैं अविनाश जी, अविनाश चोपड़ा जी के पास गए थे। उनको हमने अपने प्रोजेक्ट के बारे में बताया भी हम लोग काफ़ी सत्रह सालों से फलदार पेड़ लगा रहे हैं, बहुत अच्छे फल आ रहे हैं, लोगों को सुख आराम हो रहा है। तो उनको ये प्रोजेक्ट बहुत पसंद आया। उन्होंने कहा कि क्यों ना हम इसको एक विशाल रूप दे दें, हम कोई ऐसा प्रोजेक्ट कर दें ताकि आने वाली संतानों को उसका फ़ायदा हो। भी क्यों ना हम कोई कानून ही ऐसा बनवा दें सरकार को बोल के भी जैसे सरकार बजट तो पेश करती है पेड़ों के लिए, पेड़ लगाए भी जाते हैं, तो उसमें ऐसा कानून बना दें हम भी सेवेंटी फाइव टू एटी परसेंट जो है वो फलदार पेड़ लगाए जाएं। उससे क्या है कि भूखमरी ख़त्म होने के चांसेस बहुत ज़्यादा हो जाएंगे और साथ में जो फल होगा वो कीड़े मकोड़े भी खाएंगे, पशु पक्षी भी खाएंगे, पक्षियों के लिए घोंसला भी बनेगा, पशु भी छाया में मिलेगी। तो उनको ये प्रोजेक्ट बहुत पसंद आया। फिर उन्होंने कहा कि हम अब इसके लिए खूब ज़ोर से कार्य करेंगे, तो आप हमारा साथ रहो, हम इसको एक विशाल रूप देंगे। जैसे
ਮਤਲਬ ਤੁਸੀਂ ਚਾਹੁੰਦੇ ਹੋ ਕਿ ਇੱਕ ਪ੍ਰੋਜੈਕਟ ਪਾਸ ਹੋ ਜਾਵੇ ਕਿ ਗਵਰਨਮੈਂਟ ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਫਲਦਾਰ ਪੌਦੇ ਲੱਗ ਜਾਣ।
ਕਾਨੂੰਨ ਪਾਸ ਹੋ ਜਾਵੇ। ਹਾਂਜੀ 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 ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰਾਂ ਨੂੰ ਅਸੀਂ ਕਹੀਏ ਤੇ ਵੀ ਪਝੱਤਰ ਤੋਂ ਅੱਸੀ ਪਰਸੈਂਟ ਫਲਦਾਰ ਪੇੜ ਲਾਉਣ ਸਰਕਾਰਾਂ।
ਤਾਂ ਬਿਲਕੁਲ ਇਹ ਕਾਨੂੰਨ ਜਿਹੜਾ ਵਾ ਅ, ਮੰਗ ਕੀਤੀ ਗਈ ਕਿ ਕਾਨੂੰਨ ਬਣਾਇਆ ਜਾਵੇ ਕਿ ਕੋਈ ਵੀ ਸਰਕਾਰ ਹੋਵੇ ਤਾਂ ਉਹ ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਨੇ ਸੜਕਾਂ ਹੋਣ ਚਾਹੇ ਹਾਈਵੇ ਹੋਣ, ਕਿਤੇ ਵੀ ਹੋਣ, ਤਾਂ ਉੱਥੇ ਫਲਦਾਰ ਪੌਦੇ ਲਗਾਏ ਜਾਣ। ਤਾਂ ਇਹ ਪ੍ਰੋਜੈਕਟ ਇੱਕ ਵਾਰ ਤੁਹਾਨੂੰ ਫਿਰ ਦਿਖਾ ਦਿੰਦੇ ਆ। ਇਹ ਨਿਸ਼ਕਾਮ ਸੇਵਾ ਆਸ਼ਰਮ ਵੱਲੋਂ ਇਹ ਚਲਾਇਆ ਜਾ ਰਿਹਾ ਵਾ। ਅ, ਕਈ ਥਾਵਾਂ ਤੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਨੇ ਚਲਾਏ ਜਾ ਰਹੇ ਨੇ। ਤਾਂ ਲਲਤੋ ਬਿਜਲੀ ਘਰ ਦੇ ਅੰਦਰ ਇਹ ਅ, ਫਲਦਾਰ ਪੌਦੇ ਲਗਾਏ ਗਏ ਨੇ। ਇੱਥੋਂ ਕੋਈ ਵੀ ਵਿਅਕਤੀ ਆ ਕੇ ਫਲ ਜਿਹੜਾ ਵਾ ਲੈ ਸਕਦਾ ਵਾ, ਕਿਉਂਕਿ ਭੁੱਖਮਾਰੀ ਖਤਮ ਕਰਨਾ ਚਾਹੁੰਦੇ ਨੇ। ਇਹ ਇੱਕ ਸੁਪਨਾ ਵਾ ਦੇਸ਼ ਦੇ ਵਿੱਚ ਕੋਈ ਵੀ ਭੁੱਖਾ ਨਾ ਰਵੇ, ਤਾਂ ਉਸ ਤਰ੍ਹਾਂ ਦੇ ਇਹ ਪ੍ਰੋਜੈਕਟ ਜਿਹੜੇ ਚਲਾਏ ਜਾਣ। ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਅੱਗੇ ਆ ਰਹੇ ਨੇ। ਤਾਂ ਸਰਕਾਰਾਂ ਤੋਂ ਮੰਗ ਕੀਤੀ ਗਈ ਹੈ ਕਿ ਸੱਤਰ ਤੋਂ ਅੱਸੀ ਪਰਸੈਂਟ ਜਿਹੜੇ ਨੇ ਇਸ ਤਰ੍ਹਾਂ ਦੇ ਪੌਦੇ ਲਗਾਏ ਜਾਣ ਤਾਂ ਕਿ ਦੇਸ਼ ਦੇ ਵਿੱਚ ਭੁੱਖਮਾਰੀ ਜਿਹੜੀ ਆ ਉਹ ਖਤਮ ਹੋ ਜਾਵੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.